ਦੇ ਚੱਜ ਨਾਲ।
ਜੇ ਮੰਨ ਲਓ ਪਹਿਲਾਂ, ਇੱਕ ਮਿੰਟ, ਅੱਜ ਤੋਂ ਦੋ ਦਿਨ ਪਹਿਲਾਂ ਉਹ ਖਲੋਇਆ, ਦੋ ਦਿਨ ਪਹਿਲਾਂ ਮੇਰੀਆਂ ਗੱਡੀਆਂ ਪੱਟੀਆਂ ਲੱਗਣ ਲੱਗੀਆਂ।
ਕੱਲ ਦੇ ਤਰਲੇ ਮਿੰਤਾ ਕਰਨ ਦੇ ਆ।
ਤਿੰਨ ਡੀਐਸਪੀ, ਐਸਐਚਓ ਪੱਟੀ, ਐਸਐਚਓ ਮੌੜ ਲਿਆਣ ਕੇ ਮੇਰੀਆਂ ਗੱਡੀਆਂ ਦਾ ਪਰਾ ਕਰ ਲਿਆ ਕਿ ਪਰਚਾ ਦਵਾ ਠੋਕ ਕੇ। ਮੇਰੀਆਂ ਸਭ ਮੇਰੀਆਂ ਦਸ ਗੱਡੀਆਂ ਲੱਗਣ ਕਿੱਥੇ ਦੇ ਦੇ ਆ?
ਸਾਡੇ ਕੋਲ ਅੱਠ ਦਸ ਗੱਡੀਆਂ ਸੀ,
ਆੜੀਆਂ ਖਿਲਾਰ ਤਾਣ ਕੇ ਕਾਗਜ਼ ਨਹੀਂ ਪੂਰੇ, ਤਰਤਾਲੀ ਸੌ ਤੋਂ ਉੱਨੀ ਸੌ ਰੁਪਈਆ ਦੇਂਦੇ ਆ।
ਉਹ ਰਾਹ ਡੱਕੀ ਜਾਂਦੇ।
ਉਹ ਕਿੱਥੇ ਗਿਆ? ਕਿਹੜਾ ਜਾਂਦਾ ਹੈ?
ਕਾਗਜ਼ ਛਣਕਣਾ ਪੈਣੇ, ਕਾਗਜ਼ ਕਾਹਦੇ ਨਾਲ ਪੈਣੇ? ਜਦੋਂ ਪਏ ਨਹੀਂ ਤੇ ਕਾਹਦੇ ਨਾਲ ਕਾਗਜ਼ ਪਾ ਲਈਏ?
ਹਾਂ, ਸਾਡਾ ਇਤਨੇ ਲਿਆ RTO ਸਾਹਿਬ ਲਿਆ ਬੜਾ ਆਡੀਓ ਸਾਹਿਬ ਆਵੇ, ਸਾਡੀ ਬੇਨਤੀ ਜੇ, ਸਾਨੂੰ ਜਿਉਂਦਿਆਂ ਨੂੰ ਨਾ ਮਾਰੋ।
ਇਹਨੂੰ ਪੁੱਛੋ।
ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਜੇ। ਮੈਂ ਜੇ ਅਕਾਲੀ ਦਲ ਦੇ ਨਾਲ ਵੱਜ ਕੇ ਰਹੂੰਗਾ।
ਤੇ ਹੈਗੇ ਆ ਤੇ ਤੇ ਹੈਗੇ ਜਿੱਥੇ ਹੈਗੇ,
ਮੇਰੇ ਤੇ ਠੋਕ ਕੇ ਪਰਚਾ ਦੇਣਾ, ਮੇਰੇ ਤੇ ਜੋ ਕਰਾਉਣਾ ਹੈ, ਮੈਨੂੰ ਬੇਸ਼ੱਕ ਕਾਊਂਟਰ ਕਰਾਉਣਾ ਹੈ, ਕਰਾ ਸਕਦੇ ਜੇ।
ਪਰ ਆ ਧੱਕਾ ਨਹੀਂ ਜੇ ਹੋਣ ਦੇਣਾ।
ਆ RTO ਸਾਹਿਬ, RTO ਸਾਹਿਬ ਜ਼ਿੰਮੇਵਾਰ ਹੋਊਗਾ। ਪਹਿਲੋਂ ਲਾਲਜੀਤ ਭੁੱਲਰ, ਸਰਵਨ ਸਿੰਘ ਧੁੰਨ, ਜਿੱਥੇ ਜ਼ੋਰ ਲਾਉਣਾ ਹੀ ਲਾ ਲਾ, ਮੈਂ ਇਸ ਤਰ੍ਹਾਂ ਰਹਿਣਾ ਹੀ। ਮੈਂ ਵਿਰਸੇ ਵਲਟੋਹੇ ਦੇ ਨਾਲ ਹੀ, ਉਹਦੇ ਨਾਲ ਰਹਿਣਾ ਹੀ। ਜਿੱਥੇ ਜ਼ੋਰ ਲਾਉਣਾ ਹੀ ਲਾ ਲਾ। ਪਰ RTO ਸਾਹਿਬ, ਇੱਕ ਮਿੰਟ, ਅੱਜ ਦੀ ਤਰੀਕ 'ਚ ਜੇ ਮੈਂ ਕੁਝ ਖਾ ਕੇ ਮਰ ਗਿਆ, ਮੈਂ ਤੂੰ ਜ਼ਿੰਮੇਵਾਰ ਹੋਏਗਾ।
ਇਹ ਧੱਕਾ ਜੇ, ਉਹਦੇ ਜ਼ਿੰਮੇਵਾਰ ਤੁਸੀਂ ਜੇ, ਸਾਰੇ ਹੀ ਮਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਵਾਹਿਗੁਰੂ ਜੀ ਕੀ ਫਤਿਹ। ਮਾੜਾ ਚੰਗਾ ਬੋਲੇ
ਰੋਲ ਨਹੀਂ ਤਾਂ ਮੇਰੀਆਂ ਗੱਡੀਆਂ ਕਾਹਤੋਂ ਡੱਕਦੇ ਆ? ਮੇਰੀਆਂ ਕਾਹਤੋਂ ਡੱਕਦੇ ਆ? ਨਹੀਂ ਨਹੀਂ, ਕਦੀ ਆਟੋ ਡੀਐਸਪੀ ਤਿੰਨ ਬੰਦੇ ਲਿਜਾ ਕੇ ਕਿੰਨੇ ਡੱਕੀਆਂ ਪਰਸੋਂ, ਕਿੰਨੇ ਡੱਕੀਆਂ?
ਨਜਾਇਜ਼ ਕੁੜੀਆ ਚਲਾਨ ਕਰੀ ਜਾਣਾ। ਜਦੋਂ ਇਹ ਹੱਥ ਜੋੜਦੇ ਆ ਵੀ ਜੇ ਕਰਨਾ ਕਰਨਾ ਛੋਟਾ ਕਰ ਲਾ।
ਮੈਂ ਕੋਈ ਖਾ ਕੇ ਮਰੂੰਗਾ। ਮੈਂ ਬਲੈਕ ਕਦੀ ਮੇਰੇ ਨਾਲ ਕਦੀ ਮੈਂ ਆ ਕਰਦਾ, ਜੇ ਮੈਂ ਰੋਡ ਤੇ ਮੈਂ ਕੰਮ ਨਹੀਂ ਕਰ ਸਕਦਾ।
ਕੁੜੀ ਹਵਾ ਚੱਜਦਾ ਕੰਮ ਨਹੀਂ ਕਰਨ ਦਿੰਦੇ ਤੇ
ਮੈਂ ਕੋਈ ਖਾ ਕੇ ਮਰੂ, ਮੈਂ ਕੁਝ ਨਹੀਂ ਕਰਨਾ ਹੁਣ। ਮੇਰਾ ਨਾਮ ਮਨਜੀਤ ਕੱਟਾ, ਖੇਮ ਕਰਨੀਆਂ।
ਤੇ ਮਨਜੀਤ ਮਤਲਬ ਜਿਹੜੀ ਆ ਤੇਰੀ ਕੱਲ ਰੋਕੀ ਆ ਉਹਨਾਂ ਤੋਂ ਫਿਰ ਇੱਧਰ ਲਾ
ਮੈਂ ਲਾਈਆਂ ਇੱਧਰ, ਉਧਰ ਮੈਨੂੰ ਲਾਉਣ ਨਹੀਂ ਦਿੰਦੇ ਤੇ ਮੈਂ ਭਿੱਖੀ ਮਿੰਟ ਲਾਈਆਂ, ਹੁਣ ਮੇਰੇ ਭਿੱਖੀ ਨਹੀਂ ਚੱਲਣ ਦਿੰਦੇ।
ਲੱਗਣੀਆਂ ਹੀ ਇੱਧਰ ਆ। ਤੇ ਕੀ ਕਰੀਏ?
ਜਿਹੜਾ ਉਹ ਲਵਾਉਂਦਾ ਠੇਕੇਦਾਰ ਉਹਦੇ
ਠੇਕੇਦਾਰ ਦੇ ਪੱਲੇ ਹੀ ਨਹੀਂ ਕੱਖ ਰਹਿਣ ਦਿੰਦੇ।
ਠੇਕੇਦਾਰ ਤੇ ਲਾਉਣ ਦਿਆ, ਤੁਸੀਂ ਨਹੀਂ ਲਾਉਣ ਦਿੰਦੇ, ਡੀਡੀਓ ਸਾਹਿਬ ਨਹੀਂ ਲਾਉਣ ਦਿੰਦੇ, ਡੀਡੀਓ ਸਾਹਿਬ ਤੇ ਤੁਸੀਂ ਨਹੀਂ ਲਾਉਣ ਦਿੰਦੇ।
ਕਦੀ RTO ਆ ਕੇ ਡੱਕ ਲੈ, ਕਦੀ ਕੋ ਕੁੜੀ ਜਵਾ ਦੋ ਹਜ਼ਾਰ ਰੁਪਈਆ ਮਿਲਦਾ ਤੇ ਉਹ ਚੋਂ ਚਾਰ ਸੌ ਰੁਪਈਆ ਬਚਦਾ।
ਹਾਂ, ਪਰਚਾ ਦਾ ਠੋਕ ਕੇ ਪਰਚਾ ਕਰਾਓ ਠੋਕ ਕੇ ਮੇਰਾ ਨਾਲ।
ਕਰਾਓ ਨਾਲ ਕਰਾਓ ਮੇਰੇ।
ਜੋ ਜੋ ਕਰਨਾ, ਛਿੱਤਰ ਮਾਰਨਾ ਮੈਨੂੰ ਇੱਥੇ ਸੜਕ 'ਤੇ ਮਾਰੋ, ਹਵਾਲਾਤ ਦੇਣਾ ਮੈਨੂੰ ਠੋਕ ਕੇ ਦੋ। ਪਰਚਾ ਮੇਰੇ ਤੇ ਪਾਉਣਾ, ਸਮਾਨ ਦਾ ਪਾਉਣਾ, ਹੀਰੋਇਨ ਦਾ ਪਾਉਣਾ, ਜਿਹੜਾ ਕਰਨਾ, ਪਰ ਸਰਕਾਰਾਂ ਤੋਂ ਮੈਂ ਡਰਨ ਵਾਲਾ ਨਹੀਂ ਜੇ।
ਕਿੰਨਾ ਕੁ ਚਿਰ ਧੱਕਾ ਚੱਲ ਜੂਗਾ? ਕਿੰਨਾ ਕੁ ਚਿਰ ਚੱਲੂ ਧੱਕਾ?
ਮੈਂ ਆਪਦਾ ਪਰਚਾ ਕਰਾਉਣਾ ਮੈਨੂੰ ਮਨਜ਼ੂਰ ਜੇ, ਮੈਨੂੰ ਮੌਤ ਮਨਜ਼ੂਰ ਜੇ। ਪਰ ਆਟਿਆ, ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੋ ਤੈਨੂੰ, ਮੈਂ ਦੱਸਦਾ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ।
ਓ ਮਨਜੀਤ ਸਿੰਘ, ਬਾਅਦ ਲਿਮਟ ਤੋਂ ਨਾ ਬਾਅਦ
ਬੇਸ਼ੱਕ ਪਰਚਾ ਦੋ, ਛਿੱਤਰ ਮਾਰੋ ਸਿਰ 'ਚ ਮੇਰੇ, ਮਾਰੋ ਮਾਰੋ ਛਿੱਤਰ, ਮਾਰੋ ਛਿੱਤਰ ਮੇਰੇ, ਮਾਰੋ ਛਿੱਤਰ।
ਜੇ ਨਜਾਇਜ਼ ਕਰਨਾ ਤੇ ਮਾਰੋ ਕਰੋ। ਕੀ ਬਣੇ ਅਸੀਂ ਦੱਸੋ, ਦੱਸੋ ਕੀ ਬਣੇ ਅਸੀਂ ਆਪਦੀ ਲਿਮਟ ਤੋਂ?
ਮੈਂ ਕੁਝ ਨਹੀਂ ਆਪਦਾ, ਮੈਨੂੰ ਰੋਟੀ ਨਹੀਂ ਖਾਣ ਦਿੰਦੇ।
ਬੰਦ ਨਹੀਂ ਕੀਤੀ ਉਹਨੇ ਕੀਤੀ, ਉਹਨਾਂ ਨਾਲ ਗੱਲ।
ਜਦੋਂ ਮੈਨੂੰ ਰੋਟੀ ਨਹੀਂ ਖਾਣ ਦਿੰਦੇ, ਹੈਂ, ਜਦੋਂ ਮੈਨੂੰ ਰੋਟੀ ਨਹੀਂ ਖਾਣ ਦੇਣੀ।
ਆ ਤਾਂ ਫਿਰ ਸਰਦਾਰ ਜੀ ਤੁਸੀਂ ਕਾਹਤੋਂ ਆਖਣ ਦੇ ਜੇ ਅੱਗੇ ਅੱਗੇ ਸੜੇ ਪਏ ਆ? ਕਿੱਥੇ ਚੱਲ ਜਾਈਏ ਦੱਸੋ ਸਾਨੂੰ, ਥਾਂ ਟਿਕਾਣਾ ਦੱਸ ਦਿਓ, ਇੱਥੇ ਚੱਲ ਜਾਓ।
ਹੈਂ ਵੀਡੀਓ ਸਾਹਿਬ, ਅੱਗੇ ਕਦੀ ਤੁਸੀਂ ਇੱਧਰ ਆਏ ਸੀ? ਨਹੀਂ ਇੱਧਰ ਆਏ ਸੀ।
ਦੱਸੋ ਕਦੀ ਪੰਦਰਾਂ ਸਾਲਾਂ ਦਾ RTO ਡੀਟੀਓ ਇੱਧਰ ਆਇਆ ਹੋਵੇ ਇਹ ਏਰੀਏ 'ਚ?
ਜੇ ਤੁਸੀਂ ਆਂਦੇ ਕਾਗਜ਼ ਪੂਰੇ, ਤਰਤਾਲੀ ਸੌ ਰੁਪਇਆ ਰੇਟ ਆ ਸੋਮਾ ਦਾ, ਉੱਨੀ ਸੌ ਰੁਪਇਆ ਦੇਂਦੇ ਉਹ ਵੀ ਨਹੀਂ, ਤੇ ਮੇਰੀਆਂ ਗੱਡੀਆਂ ਦੇ ਲੱਗਣ ਨਹੀਂ ਦਿੰਦੇ।
ਬਾਕੀ ਕਿੱਥੇ ਆ?
ਮੈਂ ਕਿੱਧਰ ਜਾਵਾਂ? ਮੈਂ ਖੀਰੀ ਮਰਨਾ ਏ।
ਦਸ ਗੱਡੀਆਂ
ਤਾਂ ਗੱਡੀਆਂ ਏ। ਗੱਲ ਮੇਰੀਆਂ ਸਰਕਾਰਾਂ ਨਾਲ, ਮੈਂ ਵਲਟੋਹਾ ਸਾਹਿਬ ਨਾਲ ਇਹੋ ਗੱਲ ਆ।
ਤੇ ਗੱਡੀਆਂ ਜਾਣ ਕੇ ਨਾ ਸਪੈਲਾਂ ਤੇ
ਮੈਨੂੰ ਦਬਾ ਦੇ। ਉਹ ਥਾਣਾ ਸਾਹਮਣੇ ਜੇ, ਇਹ ਮੇਰੇ ਤੇ ਪਰਚਾ ਵੀ ਠੋਕ ਕੇ ਦੇ ਸਕਦੇ ਜੇ, ਮੈਨੂੰ ਮਰਵਾ ਵੀ ਸਕਦੇ ਜੇ, ਸਾਰਾ ਕੁਝ ਕਰ ਸਕਦੇ ਜੇ।
ਹੈ। ਦੋ ਮਿੰਟ ਨਹੀਂ ਵੇਟ ਕੀਤੀ, ਹੁਣ ਵੀ ਕਾਗਜ਼ ਦਿੱਤੇ ਆ।
ਸਾਡੀਆਂ ਗੱਡੀਆਂ ਨਹੀਂ ਇਹ ਮਾਤਰਾਂੀਆਂ ਚੱਲਣ ਦਿੰਦੇ, ਪਰ ਇਸ ਤਰ੍ਹਾਂ ਨਹੀਂ ਹੋਣਾ।
ਭਾ ਦੋ ਮਿੰਟ ਵੇਟ ਤਾਂ ਕਰ ਲੈ ਬੰਦਾ।
ਮੈਂ ਮਰਨਾ ਮੈਨੂੰ ਮਨਜ਼ੂਰ ਆ, ਮੈਂ ਆਪਦੇ ਬੱਚੇ ਪਾਲਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਸਾਡੀ ਮਿੰਨਤ ਜੇ, ਸਾਨੂੰ ਨਾ ਤਾਓ, ਗਰੀਬਾਂ ਨੂੰ ਨਾ ਤਾਓ।
ਨਾ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਤੇ ਨਾ ਕਲ ਪਾਓ।
ਇੱਕ ਮਿੰਟ ਮੇਰੀ ਬੇਨਤੀ ਸੁਣੋ, ਇੱਕ ਮਿੰਟ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਜੇ। ਪਹਿਲੋਂ ਮੇਰੇ ਤੇ ਨਜਾਇਜ਼ ਉਹ ਪਰਚਾ ਕੀਤਾ ਜੇ, ਹੁਣ ਇਹ ਗੱਡੀਆਂ ਚਲਾਈਆਂ ਇਹ ਨਹੀਂ ਆ। ਆਂਦੇ ਆ RTO ਸਾਹਿਬ ਆਇਆ ਆ। RTO ਸਾਹਿਬ ਜੇ, ਹੱਥ ਜੋੜ ਕੇ ਭਗਵੰਤ ਮਾਨ ਨੂੰ ਬੇਨਤੀ ਜੇ, ਜੇ ਤਾਂ ਸਾਨੂੰ ਬਚਾਉਣਾ ਜੇ।
ਕਦੀ ਪੱਟੀ ਜਾਂ RTO ਨਹੀਂ ਆਇਆ।
ਕਿਹੜਾ ਆਂਦਾ ਆਮ ਦੀ ਸਰਕਾਰ ਆ? ਕਿੱਥੇ ਆਂਦਾ ਆਮ ਦੀ ਸਰਕਾਰ ਆ? ਬੇਨਤੀ ਸਰ, ਗੱਲ ਸੁਣੋ।
ਸਰਦਾਰ ਜੀ, ਗੱਲ ਸੁਣ ਲਓ ਪਹਿਲਾਂ ਸਾਡੀ,
ਜਾਂ ਤੇ ਇੱਕ ਇਹ ਗੱਲ ਜੇ, ਜਾਂ ਅਸੀਂ ਕੋਈ ਖਾ ਕੇ ਮਰ ਜਾਣਾ ਜੇ ਤੇ ਜਾਂ ਸਾਡੀਆਂ ਗੱਡੀਆਂ ਜੇ ਤਰਤਾਲੀ ਜੇ ਆਂਦੇ ਨਾ ਕਾਗਜ਼ ਪੂਰੇ ਆ, ਸਾਨੂੰ ਤਰਤਾਲੀ ਸੌ ਰੁਪਈਆ ਰੇਟ ਦੋ ਗੱਡੀਆਂ ਦਾ, ਅਸੀਂ ਸਾਰੇ ਕਾਗਜ਼ ਪੂਰੇ ਕਰ ਲੈਂਦੇ ਆ।
ਤੇ ਜਾਂ ਤੁਹਾਡੇ ਤੇ ਸਾਰਿਆਂ ਦੇ ਕਾਗਜ਼ ਪੂਰੇ ਹੋਣ।
ਪਰ ਇਹ ਕੀ ਗਰਾਨ ਹੈ?
ਦੱਸੋ ਇਹ ਕਿੱਦਾਂ ਦਾ ਚੰਗੇ ਭਲੇ ਕੰਮ ਤੇ ਨਹੀਂ ਟਿਕਣ ਦਿੰਦੇ ਤੁਸੀਂ।
ਕੋਈ ਕੰਮ ਹੈ ਕੋਈ? ਸਾਡਾ ਤਾਂ ਸਾਡਾ ਤਾਂ ਬੇੜਾ ਗਰਕ ਕਰਕੇ ਰੱਖਤਾ ਆਮ ਸਰਕਾਰ ਨੇ। ਜਾਂ ਸਾਨੂੰ ਮਾਰੋ, ਸਾਨੂੰ ਇਹ- ਅਸੀਂ ਗੱਡੀ ਥੱਲੇ ਆਉਣ ਲੱਗੇ ਆ। ਆਓ ਅੱਗੇ ਯਾਰ, ਇਧਰ ਆਓ ਜਸਵਿੰਦਰ, ਆਓ ਇਧਰ ਆਵੇ, ਸਾਡੇ ਮਾਰੋ ਗੋਲੀ ਹੱਥ 'ਚ।
ਲਿਆਓ ਮਾਰੋ ਜਾਂ
ਪਹਿਲਾਂ ਪਹਿਲਾਂ ਸਾਡੇ ਦਾ ਪਰਚਾ ਨਜਾਇਜ਼ ਉਹ ਦਿੱਤਾ, ਹੁਣ ਆ ਗੱਡੀਆਂ ਚਲਾਈਆਂ ਤੇ ਹੁਣ ਆ ਜਾਣ ਕੇ RTO ਸਾਹਿਬ ਕਦੀ ਆਹ ਬੰਦ ਕਰਤੀ, ਕਦੀ ਆਹ ਕਰਤੀ।
ਲਿਆਓ, ਕਰੋ ਕਿਤੇ ਬੰਦ ਜਿੱਥੇ ਕਰਨਾ ਕੁੜੀਆ ਨਜਾਇਜ਼ ਤੁਸੀਂ ਰੋਟੀ ਵੀ ਨਹੀਂ ਚੱਜ ਨਾਲ ਖਾਣ ਦਿੰਦੇ। ਕੱਲ ਤੁਹਾਡੇ ਕੰਨਾਂ ਬਾਰੇ ਗੱਲ ਆ ਕੋਈ?
ਇਸ ਤਰ੍ਹਾਂ ਕੋਈ ਗੱਲ ਹੀ ਨਹੀਂ ਹੈਗੀ।
ਮੈਂ ਤਾਂ ਯਾਰ ਨਜਾਇਜ਼ ਸਰਕਾਰ ਦੀ ਗੱਡੀਆਂ ਕਿੱਥੋਂ ਲੈ ਆਈਏ ਦੱਸੋ ਯਾਰ?
ਗੱਡੀ ਖੋਇਓ, ਜਿੰਦੀ ਸਰਕਾਰ ਆ ਉਹ ਹੀ ਭਰਿਆ, ਕਿੱਥੋਂ ਲੈ ਗਈ? ਸਾਨੂੰ ਮਾਰ ਦੋ ਫਿਰ।
ਇੱਥੇ ਧੱਕਾ ਹੁੰਦਾ, ਕੀ ਕਰੀਏ?
ਤੇ ਨਹੀਂ, ਅਸੀਂ ਕਿੱਧਰ ਜਾਈਏ? ਨਹੀਂ, ਕਿੱਧਰ ਜਾਈਏ?
ਮਰ ਜੀਏ, ਲਿਆਓ ਗੱਡੀ ਥੱਲੇ ਦੇ ਦੋ ਫਿਰ।
ਪਹਿਲਾਂ ਨਜਾਇਜ਼ ਪਰਚੇ ਸਾਡੇ ਤੋਂ ਦਿੱਤੇ ਆ। RTO ਆਇਆ, RTO ਖਲੋਇਓ।
ਕੱਲ ਤੁਹਾਡੀ ਕਦੀ ਅੱਜ ਤੱਕ ਦਸ ਸਾਲ ਹੋ ਗਏ RTO ਵੜਿਆ ਇੱਥੇ?
ਇਹ ਆਂਦੇ, ਇੱਕ ਮਿੰਟ, ਜੇ ਆਂਦੇ ਨੇ ਕਾਗਜ਼ ਪੂਰੇ, ਤਰਤਾਲੀ ਸੌ ਰੁਪਈਆ ਰੇਟ ਨਾ ਸੋਮੇ ਦਾ, ਉੱਨੀ ਸੌ ਰੁਪਈਆ ਦੇਂਦੇ।
ਤੇ ਦਵਾਓ।
ਮੇਰੀਆਂ ਗੱਡੀਆਂ ਡੱਕੀਆਂ ਪਰਸੋਂ, ਚਾਰ ਗੱਡੀਆਂ ਲਿਆਣ ਕੇ ਡੀਐਸਪੀ, ਐਸਐਚਓ ਪੱਟੀ, ਐਸਐਚਓ ਮੋੜ।
ਅਸੀਂ ਇੰਨੇ ਇੰਨੇ ਪੈਸੇ ਕਾਹਦੇ ਲਈ ਲਾਏ ਆ?
ਮੈਂ ਕੋਈ ਖਾ ਕੇ ਮਰੂਗਾ ਜੇ ਮੇਰੇ ਤੇ ਨਾ ਹੱਲ ਹੋਇਆ। ਅੱਜ ਤੋਂ ਬਾਅਦ ਮੈਂ ਨੁਕਸਾਨ ਆਪਦਾ ਕੋਈ ਖਾ ਕੇ ਮਰੂਗਾ।
ਇਹ ਥੋੜੀ ਉੱਥੇ ਤੇ ਬੰਦ ਕਰਦੀ ਯਾਰ, ਇਹ ਕਿੱਧਰ ਦੀ
ਚੌਥੀ ਵੀਡੀਓ ਆ, ਮੇਰੀਆਂ ਗੱਡੀਆਂ ਆ ਵੇਖੋ, ਪਹਿਲਾਂ ਆਹ ਬਾਉਂਡ ਕਰਤੀਆਂ।
ਆ ਨਜਾਇਜ਼ ਬੰਦ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਇੱਥੇ ਲੋਕਲ ਗੱਡੀਆਂ ਦੇ ਕਿਹਦੇ ਕਾਗਜ਼ ਪੂਰੇ ਆ?
ਬੇੜਾ ਕਿਹੜਾ ਭਗਵੰਤ ਮਾਨ ਜੀ, ਤੁਹਾਡੀ ਸਰਕਾਰ ਦਾ ਮੰਤਰੀਆਂ ਐਮਐਲਏ ਨੇ ਬੇੜਾ ਗਰਕ ਕਰਤਾ।
ਹੈਗੇ ਕਿਸੇ ਦੇ? ਇਹੋ ਜੀ ਸਰਕਾਰ ਦਾ ਹੀ ਫਿੜੇ ਮੂੰਹ ਕੁੜੀ ਹਵਾ।
ਜੇ ਇੱਕ ਮੇਰੀ ਗੱਲ ਨੋਟ ਕਰ ਲੈ, ਜੇ ਤੂੰ ਭਗਵੰਤ ਮਾਨ ਆ, ਪੱਟੀ ਹਲਕਾ ਖੇਮਕਰਨ ਵਾਲੇ ਦਾ ਹਾਲ ਕੀ ਆ?
ਤੇ ਕੱਲ ਦੇ ਕਰਨ ਕੀ ਡਏ ਯਾਰ?
ਹੈਂ?
ਉਦਾਂ ਦੇ ਜੀ ਸਰਕਾਰ 'ਚ ਬਦਲਾ ਆ, ਬਦਲਾਵ ਆ, ਬਦਲਾ ਸਰਕਾਰ ਦਾ।
ਇਹ ਕਿਹੜਾ ਆਂਦਾ ਸਰਕਾਰ ਆਮਦੀ ਆ? RTO ਆਂਦਾ ਮੈਨੂੰ ਦਬਾ ਸਰਕਾਰਾਂ ਦਾ, ਫਿਰ ਸਰਕਾਰਾਂ ਦਾ ਦਬਾ ਕਿੱਥੇ ਭਰਿਆ?
ਦੇਖੀ ਵਿੰਡੋ ਹੀ ਸੋਮਾ ਪੱਟੀ ਜਾਂਦਾ ਸਟੇਸ਼ਨ ਤੇ।
ਭਿੱਖੀ ਵੀਡੀਓ ਭਰ ਕੇ ਹੀ ਆਉਂਦਾ ਆ। ਕਿਹੜਾ ਕਾਗਜ਼ ਪੂਰੇ ਕੌਣ ਕਰੇ?
ਇੱਥੋਂ ਕਿਹੜੇ ਕਾਗਜ਼ ਦੱਸੋ? ਲੋਕਾਂ ਰੋਟੀ ਨਹੀਂ ਪੂਰੀ ਹੁੰਦੀ, ਕੌਣ ਕਾਗਜ਼ ਪੂਰੇ ਕਰੂਗਾ?
ਖਲੋਇਆ ਇੱਕ ਮਿੰਟ। ਤਰਤਾਲੀ ਸੌ ਰੁਪਿਆ ਰੇਟ ਹੈ ਨਾ, ਉੱਨੀ ਸੌ ਰੁਪਿਆ ਦੇਣ ਦਿਆ। ਇਹ ਕਿਹੜੇ ਹਿਸਾਬ ਤੇ ਦੇ ਦਿਆ? ਠੇਕੇਦਾਰ ਸਾਨੂੰ ਨਹੀਂ ਪਤਾ ਕਿਹੜਾ, ਨਾ ਸਾਨੂੰ ਕਿਸੇ ਸਰਕਾਰ ਨਾਲ, ਨਾ ਸਾਨੂੰ ਠੇਕੇਦਾਰ ਨਾਲ।
ਇਹਦੀ ਬਣਾ ਵੀਡੀਓ, ਬਣਾ ਯਾਰ ਵੀਡੀਓ, ਵੀਡੀਓ ਬਣਾ।
ਅਸੀਂ ਰੋਟੀਓ ਖਾਣੀ, ਅਸੀਂ ਰੋਟੀ ਕਿੱਥੋਂ ਖਾਣੀ?
ਕੌਣ? ਉੱਨੀ ਸੌ ਰੁਪਇਆ ਨੇ ਠੇਕੇਦਾਰ ਜਿਹੜੇ ਪੱਟੀ ਵਾਲੇ ਹੈ, ਬੇੜਾ ਗਰਕ ਹੋ ਗਿਆ ਆ ਮੀਡੀਆ ਸੁੱਟੋ ਸਾਰੇ ਹੈ।
ਸਰਦਾਰ ਜੀ, ਅੱਜ ਤੱਕ ਦਸ ਪੰਦਰਾਂ ਸਾਲ ਹੋ ਗਏ, ਕਦੀ rto ਵੇਖਿਆ? rto ਵੇਖਿਆ ਤੇ ਪੱਟੀ 'ਚ ਵੇਖਿਆ ਜੇ? ਆ ਕੁੜੀ ਦੇ ਵੀ ਸਪੈਸ਼ਲ ਵਾਲੀਆਂ ਜਿਹੜੀਆਂ ਵਾਲੀ rto ਆਉਣਾ ਵਾ, ਲੋਕੀ ਰੋਟੀ ਵੀ ਨਹੀਂ ਖਾਣ ਦਿੰਦੇ ਚੱਜ ਨਾਲ।
ਸਾਡਾ ਜੀਣਾ ਰਾਮ ਕਰ ਤੋਏ। ਮੈਨੂੰ ਇੱਕ ਗੱਲ ਦਾ ਦੱਸੋ, ਜੇ ਮੰਨ ਲਓ ਪਹਿਲਾਂ, ਇੱਕ ਮਿੰਟ, ਅੱਜ ਤੋਂ ਦੋ ਦਿਨ ਪਹਿਲਾਂ ਉਹ ਖਲੋਇਆ, ਦੋ ਦਿਨ ਪਹਿਲਾਂ ਮੇਰੀਆਂ ਗੱਡੀਆਂ ਪੱਟੀਆਂ ਲੱਗਣ ਲੱਗੀਆਂ, ਤਿੰਨ ਡੀਐਸ।
ਕੱਲ ਦੇ ਤਰਲੇ ਮਿੰਤਾ ਕਰਨ ਦਾ ਆ।